ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਇਹ ਤਸਵੀਰਾਂ ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ। ਤੁਹਾਨੂੰ ਦੱਸ ਦਈਏ ਕਿ Gurdaspur H R international school ਦੇ ਬਿਲਕੁਲ ਬਾਹਰ ਨੈਸ਼ਨਲ ਹਾਈਵੇ ਤੇ ਪਲਟਿਆ ਟਰਾਲਾ, ਡਰਾਈਵਰ ਦੀ ਜਿਹੜੀ ਇਹ ਕਹਿੰਦੇ ਆ ਮੌਕੇ ਤੇ ਹੀ ਮੌਤ ਹੋ ਚੁੱਕੀ ਏ। ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਜਾ ਰਿਹਾ ਸੀ truck, Gurdaspur Pathankot national highway ਤੇ ਟਾਇਰ ਫਟਣ ਤੋਂ ਬਾਅਦ ਪਲਟਿਆ ਤੇ ਡਰਾਈਵਰ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਟਰੱਕ ਜਦੋਂ ਪਲਟ ਜਾਂਦਾ ਆ ਤੇ ਉਸ ਦਾ ਅਗਲਾ ਸ਼ੀਸ਼ਾ ਤੋੜ ਕੇ ਤੇ ਕਲੀਂਡਰ ਨੂੰ ਵਿੱਚੋਂ ਕੱਢਿਆ ਜਾਂਦਾ ਆ। ਇਹ ਟਰੱਕ ਵਾਲੇ ਜਿਹੜੇ ਆ ਲਖਨਊ ਦੇ ਦੱਸੇ ਜਾ ਰਹੇ ਆ, ਲਖਨਊ ਇਹਨਾਂ ਨੇ ਜਾਣਾ ਸੀ, ਜੰਮੂ ਤੋਂ ਅੰਮ੍ਰਿਤਸਰ ਹਾਈਵੇ ਦੇ ਉੱਤੇ ਇਹ ਅੰਮ੍ਰਿਤਸਰ ਨੂੰ ਜਾ ਰਹੇ ਸੀ ਤੇ ਟਾਇਰ ਫਟਣ ਦੇ ਨਾਲ ਇਹਨਾਂ ਦਾ ਟਰਾਲਾ ਜਿਹੜਾ ਆ ਉਹ ਪਲਟ ਜਾਂਦਾ ਆ। ਟਰਾਲਾ ਪਲਟਣ ਤੋਂ ਬਾਅਦ ਡਰਾਈਵਰ ਦੀ ਕਹਿੰਦੇ ਨੇ ਮੌਤ ਹੋ ਜਾਂਦੀ ਹੈ ਤੇ ਕਲੀਂਡਰ ਨੂੰ ਬੜੀ ਹੀ ਮੁਸ਼ੱਕਤ ਦੇ ਨਾਲ ਸ਼ੀਸ਼ਾ ਤੋੜ ਕੇ, ਅਗਲਾ ਸ਼ੀਸ਼ਾ ਤੋੜ ਕੇ ਜਿਹੜਾ ਕਲੀਂਡਰ ਨੂੰ ਰਾਹਗੀਰਾਂ ਵੱਲੋਂ ਜਿਹੜਾ ਆ ਕੱਢਿਆ ਜਾਂਦਾ ਆ। ਤੁਹਾਨੂੰ ਫੇਰ ਤੋਂ ਦੱਸ ਦਈਏ ਕਿ Gurdaspur H R international school ਦੇ ਸਾਹਮਣੇ ਬਿਲਕੁਲ ਬਾਹਰਲੀ ਸਾਈਡ ਤੇ ਇੱਕ ਟਰਾਲਾ ਪਲਟ ਜਾਂਦਾ ਆ। ਟਰਾਲਾ ਜੋ ਕਿ ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਜਾ ਰਿਹਾ ਸੀ, ਨੈਸ਼ਨਲ ਹਾਈਵੇ ਦੇ ਉੱਤੇ ਬਿਲਕੁਲ ਐਚ ਆਰ ਆਈ ਜਿਹੜਾ ਇੰਟਰਨੈਸ਼ਨਲ ਸਕੂਲ ਆ ਉਹਦੇ ਸਾਹਮਣੇ ਜਿਹੜਾ ਆ ਇਹ ਟਰੱਕ ਪਲਟ ਜਾਂਦਾ ਆ। ਟਰੱਕ ਪਲਟਣ ਦਾ ਕਾਰਨ ਟਾਇਰ ਦਾ ਫਟਣਾ ਦੱਸਿਆ ਜਾ ਰਿਹਾ। ਕਹਿੰਦੇ ਆ ਕਿ ਟਾਇਰ ਜਦੋਂ ਫਟ ਜਾਂਦਾ ਆ ਤੇ ਟਰੱਕ ਪਲਟ ਜਾਂਦਾ ਆ। ਜਦੋਂ ਟਰੱਕ ਪਲਟ ਜਾਂਦਾ ਆ ਤਾਂ ਉੱਥੇ ਡਰਾਈਵਰ ਦੀ ਮੌਤ ਹੋ ਜਾਂਦੀ ਏ। ਡਰਾਈਵਰ ਤੇ ਕਲੀਂਡਰ ਜਿਹੜੇ ਨੇ ਉਹ ਲਖਨਊ ਦੇ ਦੱਸੇ ਜਾ ਰਹੇ ਨੇ, ਜੰਮੂ ਤੋਂ ਅੰਮ੍ਰਿਤਸਰ ਜਾ ਰਹੇ ਸੀ ਤੇ ਇਹ ਜਿਹੜਾ ਟਰੱਕ ਆ, ਇਹ ਟਰਾਲਾ ਆ ਜਿਹੜਾ ਪਲਟ ਜਾਂਦਾ ਆ। H R I international school ਦੇ ਬਿਲਕੁਲ ਬਾਹਰ ਨੈਸ਼ਨਲ ਹਾਈਵੇ ਦੇ ਉੱਤੇ ਜੋ ਕਿ ਪਠਾਨਕੋਟ ਅੰਮ੍ਰਿਤਸਰ ਮਾਰਗ ਆ, ਉਹਦੇ ਉੱਤੇ ਇਹ ਟਰਾਲਾ ਪਲਟ ਜਾਂਦਾ ਆ। ਲੋਕਾਂ ਨੇ ਬੜੀ ਮੁਸ਼ੱਕਤ ਦੇ ਨਾਲ ਕਲੀਂਡਰ ਦੀ ਜਾਨ ਬਚਾ ਲਈ ਹੈ। ਕਲੀਂਡਰ ਨੂੰ ਜਿਹੜਾ ਆ ਅਗਲਾ ਸ਼ੀਸ਼ਾ ਤੋੜ ਕੇ ਟਰੱਕ ਦੇ ਵਿੱਚੋਂ ਰੈਸਕਿਊ ਕਰ ਲੈਂਦਾ ਕਰ ਲਿਆ ਜਾਂਦਾ ਆ। ਅਗਲਾ ਸ਼ੀਸ਼ਾ ਜਿਹੜਾ ਆ ਉਹ ਜਿਹੜਾ ਤੋੜ ਦਿੱਤਾ ਜਾਂਦਾ ਆ ਘੋੜੇ ਦਾ ਤੇ ਉਹਦੇ ਵਿੱਚੋਂ ਜਿਹੜਾ ਆ ਜਿਹੜਾ ਕਲੀਂਡਰ ਆ ਉਹਨੂੰ ਜਿਹੜਾ ਆ ਬੜੇ ਆਰਾਮ ਦੇ ਨਾਲ ਕੱਢ ਲਿਆ ਜਾਂਦਾ ਆ। ਮਾਮੂਲੀ ਸੱਟਾਂ ਲੱਗੀਆਂ ਨੇ ਪਰ ਕਲੀਂਡਰ ਦੀ ਜਾਨ ਜਿਹੜੀ ਬਚ ਚੁੱਕੀ ਹੈ। ਪਰ ਤੁਹਾਨੂੰ ਦੱਸ ਦਈਏ ਉੱਥੇ ਹੀ ਜੋ ਡਰਾਈਵਰ ਦੱਸਿਆ ਜਾ ਰਿਹਾ ਉਹਦੀ ਕਹਿੰਦੇ ਨੇ ਮੌਤ ਹੋ ਗਈ ਹੈ। ਤੁਹਾਨੂੰ ਫੇਰ ਤੋਂ ਦੱਸ ਦਈਏ ਕਿ ਜੋ ਨੈਸ਼ਨਲ ਹਾਈਵੇ ਆ ਪਠਾਨਕੋਟ ਤੋਂ ਅੰਮ੍ਰਿਤਸਰ ਵੱਲ ਨੂੰ ਜਾਂਦਿਆਂ ਇਹ ਟਰਾਲਾ ਜਿਹੜਾ ਆ ਪਲਟ ਜਾਂਦਾ ਆ। ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਟਰੱਕ ਜੋ ਆ, ਇਹ ਟਰਾਲਾ ਜਿਹੜਾ ਆ ਪਠਾਨਕੋਟ ਤੋਂ ਅੰਮ੍ਰਿਤਸਰ ਵੱਲ ਨੂੰ ਜਾ ਰਿਹਾ ਸੀ। ਇਹਦੇ ਚਾਲਕ ਜਿਹੜੇ ਆ ਉਹ ਲਖਨਊ ਦੇ ਸੀ ਤੇ ਇਹ ਟਰਾਲਾ ਜਿਹੜਾ ਆ ਪਲਟ ਜਾਂਦਾ ਆ। ਪਲਟਣ ਦਾ ਕਾਰਨ ਤੁਹਾਨੂੰ ਫੇਰ ਇੱਕ ਵਾਰੀ ਦੱਸ ਦਈਏ ਕਿ ਟਾਇਰ ਫਟਣ ਦਾ ਦੱਸਿਆ ਜਾ ਰਿਹਾ ਆ। ਜਦੋਂ ਇਹ ਟਰਾਲਾ ਪਲਟ ਜਾਂਦਾ ਆ ਤਾਂ ਜਿਹੜੀ ਡਰਾਈਵਰ ਦੀ ਉਹ ਮੌਤ ਹੋ ਜਾਂਦੀ ਹੈ, ਪਰ ਕਿਤੇ ਨਾ ਕਿਤੇ ਜਿਹੜਾ ਕਲੀਂਡਰ ਆ ਉਹਨੂੰ ਅਗਲਾ ਸ਼ੀਸ਼ਾ ਤੋੜਨ ਤੋਂ ਬਾਅਦ ਬਚਾ ਲਿਆ ਜਾਂਦਾ ਹੈ, ਕੱਢ ਲਿਆ ਜਾਂਦਾ। ਸਾਹਮਣੇ ਤੁਸੀਂ ਯੈਲੋ ਟੀ-ਸ਼ਰਟ ਦੇ ਵਿੱਚ ਦੇਖਦੇ ਪਏ ਹੋ, ਇਹ ਕਲੀਂਡਰ ਹੈ। ਕਲੀਂਡਰ ਨੂੰ ਜਿਹੜਾ ਸ਼ੀਸ਼ਾ ਤੋੜ ਕੇ ਜਿਹੜਾ ਆ ਉਹ ਕੱਢ ਲਿਆ ਗਿਆ ਆ ਤੇ ਐਂਬੂਲੈਂਸ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਆ ਕਿ ਤਾਂ ਕਿ ਉਹਦੀ ਜਿਹੜੀ ਅੱਗੇ ਜਾ ਕੇ ਮਲਮ ਪੱਟੀ ਹੋ ਸਕੇ ਤੇ ਉਹਦੇ ਜਿਹੜਾ ਆ ਉਹ ਜੇ ਉਹ ਵੀ ਹੈ ਉਹ ਉਹਦੇ ਕੋਲੋਂ ਜਿਹੜਾ ਆ ਉਹਦਾ ਟਰੀਟਮੈਂਟ ਉਹਦਾ ਕੀਤਾ ਜਾਵੇ। ਦੁਬਾਰਾ ਦੱਸ ਦਈਏ ਕਿ ਪਠਾਨਕੋਟ ਅੰਮ੍ਰਿਤਸਰ ਹਾਈਵੇ ਗੁਰਦਾਸਪੁਰ ਜਿਹੜਾ ਆ ਇਹਦਾ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਟਰਾਲਾ ਪਲਟ ਜਾਂਦਾ ਹੈ, ਜਿਹਦੇ 'ਚ ਡਰਾਈਵਰ ਦੀ ਮੌਤ ਹੋਣ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਕਲੀਂਡਰ ਨੂੰ ਉਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਸ਼ੀਸ਼ਾ ਤੋੜ ਕੇ ਕੱਢ ਲਿਆ ਜਾਂਦਾ ਆ। ਕਲੀਂਡਰ ਦੀ ਜਾਨ ਬਚ ਗਈ ਏ। ਐਂਬੂਲੈਂਸ ਦੇ ਵਿੱਚ ਬੈਠਾ ਹੋਇਆ ਕਲੀਂਡਰ ਤੁਸੀਂ ਦੇਖਦੇ ਪਏ ਹੋ। ਆਓ ਗੱਲਬਾਤ ਕਰਦੇ ਹਾਂ ਕੀ ਕਹਿੰਦਾ ਆ ਇਸ ਦੇ ਉੱਤੇ ਇਹ ਕਲੀਂਡਰ।
बाहर आ गया तुरंत। ऐ, ऐ, ऐसे पैर मेरा, ऐसे मेरा पैर, मेरा फोन मेरे पैर के आगे आ गया। मैं फोन उठाया तुरंत, फोन को अपने जेब में डाल लिया। मैं फिर तुरंत भाई की तरफ गया, भाई भाई भाई, कुछ बोल ही नहीं रहा।
क्या नाम है उसका?
उसका नाम है, ऐसे नाम है उमेश पटेल।
आपका क्या नाम है?
मेरा नाम है पीयूष। वैसे आधार कार्ड में उसको क्या कहते हैं, अभय अभय कुमार चल रहा है मेरा। उस उसका नाम
बाप का क्या नाम है?
क्या
हाँ, किसके?
बाप का क्या नाम है?
तुम्हारे?
हमारे पिताजी का नाम है अरुण कुमार।
अच्छा,
कहाँ के रहने वाले?
फतेहपुर के रहने वाले हैं।
कहाँ पे? फतेहपुर।
फतेहपुर, ये इसको क्या कहते हैं,
कौन सा डिस्ट्रिक्ट स्टेट?
स्टेट कौन सी है?
ये कानपुर के आगे जो अपना फतेहपुर नहीं है, लखनऊ वाला, लखनऊ बाईपास।
कितने जाने सवार थे आप उसमें?
हाँ,
ट्रक में कितने जाने थे आप और कितने जने थे आप उसमें?
मैं और मेरा भाई,
हाँ,
दो ही थी।
दो ही बंदे थे।
अमृतसर जा रहे
अभी भाई निकल पाया कि नहीं?
हाँ, इस समय लोडिंग को जा रहे थे,
अमृतसर जा रहे थे।
जम्मू जा रहे थे,
जम्मू से वापस जा रहे थे अमृतसर।
अ- अमृतसर जाना था।
हाँ,
और भाई निकल पाया कि नहीं निकल पाया बाहर से?
भाई अभी नहीं निकल पाया।
मौके पर पुलिस पहुंच चुकी है?
हाँ
पुलिस आ चुकी है? पुलिस?
हाँ, पुलिस है वहाँ पे, एस एस एफ वाले आए।
हाँ बिट्टी।